ਕਿਨਾ ਤੇਰਾ ਹਰਜੀਤ ਹੈ ਹਰਜੀਤ ਕੀ ਕੰਮ ਕਰਦਾ ਮੈਂ ਆਟੋ ਹੀ ਚਲਾਉਂਦਾ ਜੀ ਆਟੋ ਚਲਾਉਂਦਾ ਹਾਂਜੀ ਤੇ ਫੜਾ ਤੇ ਮਿਲਦਾ ਅੱਛਾ ਤੇ ਰਾਤ ਕੀ ਹੋਇਆ ਕੀ ਸੀ ਰਾਤ ਤਾਂ ਮੈਂ ਘਰੇ ਚਲੇ ਗਿਆ ਸੀ ਯਾਰ ਮੈਂ ਚਲੇ ਗਿਆ ਘਰੇ ਕਿਹੜੀ ਮੇਰੇ ਨਾਲ ਰਹਿੰਦੀ ਮੈਡਮ ਜੀ ਕੀ ਲੱਗਦੀ ਹੈ ਤੇਰੀ ਮੇਰੇ ਘਰ ਵਾਲੀ ਹੈ ਜੀ ਉਹ ਕੀ ਹੋਇਆ ਕਿ ਉਹ ਹਾਂ ਜੀ ਰੱਖੀ ਹੈ ਜੀ ਮੇਰੇ ਕਿੰਨੇ ਸਾਲਾਂ ਤੋਂ ਹੋ ਗਏ 3-4 ਸਾਲ ਹੋ ਗਏ ਕਿੱਥੋਂ ਦੀ ਉਹ ਰਾਮਪੁਰੇ ਦੀ ਹੈ ਜੀ ਅੱਛਾ ਹਾਂਜੀ ਤੇ ਇਹ ਰਾਤੀ ਉਹ ਇੱਥੇ ਸੀ ਸਟੇਸ਼ਨ ਤੇ ਉਹ ਇਹਨੂੰ ਲੈ ਗਈ ਮੇਰੇ ਘਰੇ ਉਹ ਕੀ ਕਰਦੀ ਹੈ ਹਾਂਜੀ ਉਹ ਕੀ ਕਰਦੀ ਹੈ ਉਹ ਕੰਮ ਜਗਾਰ ਕਰਵਾਉਂਦੀ ਹੈ ਤੇ ਉਹ ਕੰਮ ਲਵਾਉਣ ਲਈ ਲੈ ਗਈ ਘਰੇ ਤੁਹਾਡੇ ਘਰੇ ਲੈ ਕੇ ਹਾਂਜੀ ਤੁਹਾਡੇ ਘਰ ਚ ਕੌਣ ਘੁੰਮਦਾ ਸਾਰੇ ਹੁੰਦੇ ਮੈਂ ਮਮੀ ਹੁੰਦੇ ਡੈਡੀ ਹੁੰਦੇ ਛੋਟਾ ਬਿੱਲੀ ਹੁੰਦਾ ਮੈਂ ਹੁੰਦਾ ਜੀ ਤੇ ਉਹ ਹੁੰਦੀ ਹੈ ਜੀ ਤੇਰੇ ਮਮੀ ਡੈਡੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੇ ਨਹੀਂ ਉਹਨਾਂ ਨੂੰ ਨਹੀਂ ਪਤਾ ਇਹ ਫਿਰ ਜੇ ਕੋਈ ਬਗਾਰਲਾ ਬਾਹਰਲਾ ਬੰਦਾ ਕੋਈ ਆਉਂਦਾ ਹੈ ਫਿਰ ਤੁਸੀਂ ਕੀ ਕਹਿੰਦੇ ਹੋ ਕੋਣ ਕੋਈ ਵੀ ਨਹੀਂ ਜਾਂਦਾ ਜੀ ਅੱਗੇ ਹਾਂ ਰਾਤੀ ਲੈ ਕੇ ਆਈ ਹੈ ਰਾਤੀ ਇਹਗਾ ਸੀ ਟਾਈਮ ਘਟੋ ਘਟੇ 2:30 ਵਜੇ ਦਾ ਟਾਈਮ ਸੀ ਠੀਕ ਹੈ ਕਿਹੜੇ ਟਾਈਮ ਲੈ ਕੇ ਆਈ ਹੈ ਤੇ ਇਹਨੇ ਛੋੜ ਲਾਇਆ ਹੀ ਉਹਦੇ ਨਾਲ ਠੀਕ ਹੈ ਇਹ ਇਹਨੇ ਕੋ ਪੈਸੇ ਐ ਨਹੀਂ ਸੀ ਇਹ ਕਹਿੰਦਾ ਮੈਂ ਏਟੀਐਮ ਚੋਂ ਘਟਾ ਕੇ ਦੇ ਦਿੰਦਾ ਉਹ ਕਹਿੰਦੀ ਮੈਂ ਫੋਨ ਉਹਨਾਂ ਚਿਰ ਫੋਨ ਨਹੀਂ ਦਿੰਦੀ ਮੈਂ ਤੇਰਾ ਉਹਦਾ ਫੋਨ ਖੋਲਿਆ ਉਹਦਾ ਫੋਨ ਇਹਨੇ ਉਹਨੇ ਫੜ ਲਿਆ ਕਿਹੜਾ ਫੋਨ ਸੀ ਉਹ ਪਤਾ ਨਹੀਂ ਕਿਹੜੀ ਕੰਪਨੀ ਦਾ ਕਵਰ ਚੜਿਆ ਹੋਇਆ ਸੀ ਤੂੰ ਉਦੋਂ ਕਿੱਥੇ ਸੀ ਮੈਂ ਘਰੇ ਸੀ ਉਨੇ ਫੋਨ ਫੜ ਲਿਆ ਤੇਰੇ ਸਾਹਮਣੇ ਹੋਇਆ ਹਾਂਜੀ ਹਾਂਜੀ ਫੋਨ ਫੜ ਲਿਆ ਕਹਿੰਦੀ ਮੈਂ ਫੋਨ ਨਹੀਂ ਦਿੰਦੀ ਉਹਨਾਂ ਚਰਾ ਤੇ ਉਹ ਇਹ ਕਹਿੰਦਾ ਮੈਂ ਪੈਸੇ ਕਢਾ ਕੇ ਮੇਰੇ ਨਾਲ ਚੱਲੇ ਚਲੋ ਆਟੋ ਲੈ ਚਲੋ ਮੈਂ ਪੈਸੇ ਕਢਾ ਕੇ ਉੱਥੇ ਦੇ ਦਿੰਨਾ ਉਹ ਕਹਿੰਦੀ ਮੈਂ ਨਹੀਂ ਜਾਊਂਗੀ ਨਾਲ ਇਹ ਚੱਪ ਕਰਕੇ ਆਪੇ ਆ ਗਿਆ ਜੀ ਮੈਨੂੰ ਬਾਹਰ ਹਸਪੀਟਲ ਕੋਲ ਛੱਡਤਾ ਇਹ ਨਾਲ ਹੀ ਹਸਪੀਟਲ ਹੈ ਉੱਥੇ ਛੱਡਤਾ ਇਹ ਇਹ ਆਪੇ ਆ ਗਿਆ ਜੀ ਉਥੋਂ ਤੁਸੀਂ ਨਹਿਰ ਤੇ ਲੈ ਕੇ ਗਏ ਨਾ ਨਹਿਰ ਤੇ ਨਹੀਂ ਗਈ ਐਸੇ ਕੋਈ 3700 ਨਹੀਂ ਜੀ 3700 ਰੁਪਏ ਨਹੀਂ ਖੋਇਆ ਤੂੰ ਤੇ ਤੇਰੀ ਵਾਈਫ ਇਹ ਜਿਹੜਾ ਧੰਦਾ ਕਿੰਨੇ ਦਿਨ ਤੋਂ ਕਰਦੇ ਆ ਰਹੇ ਹੋ ਇਹ ਤਾਂ 2-3 ਦਿਨ ਹੀ ਹੋਈ ਹੈ ਹੁਣ ਲੱਗੀ ਨੂੰ ਮੈਂ ਥੋੜੇ ਮਾਰ ਕੋ ਮਾਰਦੀ ਕੰਮ ਲੱਗੀ ਆਈ ਤੈਨੂੰ ਪਤਾ ਵੀ ਉਹ ਕੰਮ ਕਰਦੀ ਐ ਪਹਿਲਾਂ ਕਰਦੀ ਸੀ ਉਹ ਹੁਣ ਵੀ ਤੈਨੂੰ ਪਤਾ ਹੀ ਐ ਵੀ ਕਰਦੀ ਐ ਨਾ ਹੁਣ ਤੇ ਰਾਤ ਤੋਂ ਇਉਂ ਤੇ ਮੇਰੇ ਕੋਲ ਹੀ ਆਈ ਸੀ ਨਹੀਂ ਮੇਰੇ ਨਾਲ ਨਹੀਂ ਗਈ ਅੱਛਾ ਇੱਕ ਹਾਂਜੀ ਹਾਂਜੀ ਮੈਂ ਤੈਨੂੰ ਪਤਾ ਐ ਮੈਂ ਘਰੇ ਹੀ ਸੀ ਮੈਂ ਘਰੇ ਹੀ ਸੀ ਮੇਰੇ ਕੋਲ ਘਰੇ ਲੈ ਕੇ ਗਈ ਉਹ ਹੁਣ ਉਹ ਫੋਨ ਕਿਹਦੇ ਕੋਲ ਹੋਰ ਉੱਤੇ ਕਰੀਏ ਕਿੱਥੇ ਘਰ ਤੁਹਾਡਾ ਢਿੱਲੋ ਕਲੋਨੀ ਜੀ ਢਿੱਲੋ ਕਲੋਨੀ ਚ ਹੋਰ ਵੀ ਫਿਰ ਬੰਦੇ ਜਾਂਦੇ ਨੇ ਕਿ ਨਹੀਂ ਨਹੀਂ ਜਾਂਦੇ ਯਾਰ ਨਹੀਂ ਕੋਈ ਜਾਂਦੀ ਤਿੰਨ ਦੋ ਤਿੰਨ ਤਾਂ ਨਹੀਂ ਹੋਏ ਆਏ ਨੂੰ ਜੀ ਇੱਥੇ ਕੰਮ ਕਮ ਲਵਾ ਕੇ 1500 ਲੈ ਕੇ ਚਲੀ ਜਾਂਦੀ ਉਹ ਬਲੇ ਕੰਮ ਨਹੀਂ ਕਰਦੀ ਉਹ ਤੇਰੇ ਮੰਮੀ ਪਾਪਾ ਨਹੀਂ ਰੋਕਦੇ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਉਹ ਕਿਵੇਂ ਉਹ ਘਰੇ ਹੁੰਦੀ ਆਉਦੀ ਭੈਣ ਕਰੀ ਚਲੀ ਜਾਂਦੀ ਕਦੇ ਉਹਦੇ ਘਰ ਉਧਰ ਕਰਨ ਹੁਣ ਪਤਾ ਨਹੀਂ ਉਹਨਾਂ ਨੂੰ ਭੈਣ ਦਾ ਘਰ ਕਿੱਥੇ ਉਹਨਾਂ ਦੇ ਘਾਰਾਂ ਦੇ ਕੋਲੇ ਸਾਡੇ ਘਰ ਤੁਹਾਡੇ ਘਰ ਕੋਲ ਹਾਂਜੀ ਹਾਂ ਉਹ ਭੈਣ ਦੇ ਘਰ ਦੇ ਵਿੱਚ ਕੌਣ ਕੌਣ ਹੁੰਦਾ ਉਹ ਇਕੱਲੀ ਹੁੰਦੀ ਹੈ ਜੀ ਉਹ ਕੀ ਕਰਦੀ ਹੈ ਉਹ ਫੇਲੀ ਹੁੰਦੀ ਹੈ ਹੈ ਫੇਲੀ ਹੁੰਦੀ ਹੈ ਜੀ ਰੋਟੀ ਪਾਣੀ ਉਹ ਕਿਵੇਂ ਚੱਲਦਾ ਰੋਟੀ ਪਾਣੀ ਉਹ ਮੀਣੇ ਉਹਨਾਂ ਦੇ ਉੱਤਰ ਆਤੀ ਨਾ ਮੱਤਰਾ ਇੱਥੇ ਆਏ ਉਹ ਵਿਆਹੀ ਕਿ ਕਵਾਰੀ ਹਾਂਜੀ ਹਾਂਜੀ ਵਿਆਹੀ ਹੈ ਜੀ ਉਹਦਾ ਘਰ ਵਾਲਾ ਕਿੱਥੇ ਉਹਦਾ ਘਰ ਆ ਪਿੰਡ ਰਹਿੰਦਾ ਜੀ ਉਹ ਇੱਥੇ ਕਿਉਂ ਨਹੀਂ ਆਉਂਦਾ ਉਹ ਤਾਂ ਇੱਥੇ ਵੀ ਆਉਂਦਾ ਜੀ ਉਹ ਉਹਨਾਂ ਦੇ ਕਿਰਾਏ ਤੇ ਰੱਖਿਆ ਹੈ ਜੀ ਉਹਨੇ ਬਿੱਲ ਦੋ ਵਾਰ ਹੈ ਇੱਕ ਉਹਨੂੰ ਦੀ ਰੱਖਿਆ ਹੈ ਜੀ ਉਹ ਜਿੱਤ ਦਿਆ ਜੀ ਨਸ਼ਾ ਕਰਦਾ ਕੋਈ ਮੈਂ ਚਮਚ ਕਰਦਾ ਸੀ ਪਹਿਲਾਂ ਇੱਕ ਟੱਟਾ ਹੁਣ ਵੀ ਕਰਦਾ ਹੂੰ ਤਾਂ ਮਾੜਾ ਮੋਟਾ ਹੀ ਗਾਲਾ ਨਹੀਂ ਪੀੜੀਆਂ ਸੇ ਘਟਾ ਪੀੜੀਆਂ ਬਿਨਾਂ ਜੀ ਸਰਦਾਰ ਹੋ ਕੇ ਵੀ ਮੈਂ ਘਟਾਈ ਜਾਂਦਾ ਜੀ ਕਿਉਂਕਿ ਬਹੁਤ ਮੈਂ ਪਹਿਲਾਂ ਬਹੁਤ ਗਲਤ ਅੰ ਪੈ ਗਿਆ ਸੀ ਗਲਤ ਵਲਤੀ ਜੀ ਹੁਣ ਮੈਂ ਜਮ ਇਹ ਛੱਡੀ ਜਾਂਦਾ ਨਹੀਂ ਮੈਂ ਸੇ ਕਰਨਾ ਮੈਂ ਆਦਤ ਵਿਕਲ ਲੈ ਕੇ ਸੈਟਿੰਗ ਕਰੀ ਜਾਂਦਾ ਜੀ ਹਾਂ ਜੀ ਇਹ ਦੇਖ ਲਓ ਜੀ ਹਾਲ ਹੈ ਇਹ ਆਟੋ ਵਾਲਿਆਂ ਨੇ ਇਹਨੂੰ ਫੜਿਆ ਇਹ ਰਾਤ ਇੱਕ ਬੰਦੇ ਨੂੰ ਆਪਣੇ ਘਰ ਇਦਾਂ ਹੀ ਇਸੇ ਕੁਲਮਾ ਕੇ ਲੈ ਗਏ ਤੇ ਉਹਦੇ ਪੈਸੇ ਖੋਏ ਇਹ ਆਟੋ ਵਾਲੇ ਫਿਰ ਸਾਰੇ ਬਦਨਾਮ ਹੋ ਜਾਂਦੇ ਨੇ ਪਰ ਕਰਦੇ ਕੁਝ ਲੋਕ ਨੇ ਸੋ ਮੇਰਾ ਕੰਮ ਆਟੋ ਵਾਲੇ ਪੀਸੀਆਰ ਵਾਲਿਆਂ ਨੂੰ ਕੋਈ ਪਤਾ ਨਹੀਂ ਤੁਹਾਡੇ ਵੀਰੇ ਮੈਂ ਤਾਂ ਪਤਾ ਹੀ ਨਹੀਂ ਮੈਂ ਹੀ ਨਹੀਂ ਉਹਨਾਂ ਦੇ ਡਾਲਰ ਨੇ ਮੈਂ ਤੈਨੂੰ ਕੋਈ ਉਹਨਾਂ ਨੂੰ ਕੋਈ ਪਤਾ ਨਹੀਂਗਾ ਮੈਂ ਕੋਈ ਵੱੜੀ ਆਈ ਹੈ ਮੈਂ ਓਰੇ ਜੀ ਭੱਲੀ ਜੋ ਥਾਣੇਦਾਰ ਨੇ ਤੈਨੂੰ ਸੀਏਡੀ ਤੇ ਵੇਚਿਆ ਵੀ ਲੈ ਕੇ ਚੈੱਕ ਇਨ ਕਰਕੇ ਬਿਲ ਬੰਦੀ ਕਰੇ ਬਿੱਲੇ ਦਾ ਪਤਾ ਕਰਨਾ ਕਰ ਲਿਆ ਸਰ ਫਿਰ ਇੰਨੇ ਮੁਲਾਜ਼ਮਾਂ ਦੇ ਬਹੁਤ ਬੰਦੇ ਦਿੰਦੇ ਤੂੰ ਆ ਤੂੰ ਜਗਾ ਰਹੇਗਾ ਸੋ ਗੱਲ ਇਹ ਹੈ ਜੀ ਮੁਲਾਜ਼ਮਾਂ ਨੇ ਵੀ ਕੋਸ਼ਿਸ਼ ਕੀਤੀ ਹੋਣੀ ਹੈ ਵੀ ਪਤਾ ਕਰੀਏ ਵੀ ਕੌਣ ਬੰਦਾ ਕੀ ਕਰ ਰਿਹਾ ਇਹਨੂੰ ਭੇਜਿਆ ਹੋਣਾ ਵੀ ਚਲ ਜਾ ਤੂੰ ਪਤਾ ਕਰਕੇ ਆ ਇਹਨੇ